बुआ जी, कपड़े तो बन गए हैं, नई बहू के भी और मालकिन अपने भी ले आई है।
ਹੂੰ। ਲੈਂਦੇ ਆ?
अरे बना लिए हैं तो, पर मुझे आपका नहीं पता कि किस किस के बने हैं। ये नहीं, अरे ये मुझे नहीं पता है, नहीं पता मुझे, ये नहीं पता है।
ਮੇਰਾ ਨਹੀਂ ਕੋਈ ਲਿਆਂਦਾ ਜੇ ਵੇਖਿਆ ਨੀ ਤੂੰ? ਹੂੰ। ਇਹ ਤੇ ਚਤਰੋ ਕਹਿਣ ਦੀ ਵੀ ਕੁਛ ਲਿਆ ਹੀ ਨਹੀਂਗਾ, ਸਭ ਕੁਝ ਲੈਣਾ ਵਾ।
अरे ये कपड़ा बनाने आए हैं और वो बड़े मालिक है ना, वो बोल रहे थे कि नई बहू और मंजोत है ना, वो सोना ये सोना बनाने के लिए गए थे।
ਹਾਂ। ਕੱਲ?
हाँ, कल गए थे ना।
ਸੋਨਾ ਇਹਨਾਂ ਨਿਆਣਿਆਂ ਜਿਹਾ ਬਣਾਉਣਾ ਹੈਗਾ? ਕੋਈ ਸਿਆਣਾ ਬੰਦਾ ਜਾਂਦਾ ਸੋਨਾ ਲੈਣ?
अरे वही तो मुझे नहीं पता है, पर ये बड़े मालकिन बो- अ, बड़े मालिक है ना, वो बोल रहे थे ये बात।
ਤੇ ਮੈਨੂੰ ਤੇ ਆਖਣ ਡਈ ਆ ਵੀ ਇਹ ਆਰਟੀਫਿਸ਼ਲ ਲੈਣ ਗਏ।
अरे हमें नहीं पता है वो तो, ये लोग तो बोल रहे थे सोना बनाने के लिए जाना है।
ਤੇ ਮੈਨੂੰ ਐਵੇਂ ਮੂੰਹ ਅੱਡ ਅੱਡ ਕੇ ਆਖਣ ਡਈ ਆ ਵੀ ਇਹਨੂੰ ਹਾਰ ਪਾ ਦੀ ਤੇ ਫਲਾਣ ਪਾ ਦੀ ਤੇ ਢੀਂਗ ਪਾ ਦੀ। ਘਰੋਂ ਇਹਨੇ ਕਿੰਨੇ ਘਰ ਦੇ ਕੇ ਪਾ ਕੇ ਤੋਰਨਾ ਸਾਨੂੰ।
अरे क्या पता हमें, वो तो मालकिन जाने ना, हम थोड़ी ना जानते।
ਬੜੀ ਤੇਜ਼ ਜਨਾਨੀ ਆ ਵੀ ਇਹ। ਓਹੋ ਹੋ।
अरे बहुत तेज है बाबा।
ਤੇ ਮੈਨੂੰ ਇਹਨਾਂ ਪੁੱਛਿਆ ਕਿ ਸਭ ਕੁਝ ਬਣਾ ਲਿਆ ਵਾ?
अरे सब कुछ बना के लेके आई हैं।
ਹਾਂ ਹਾਏ, ਮੇਰਾ ਤਾਂ ਕਿਤੇ ਨਾਂ ਹੀ ਨਹੀਂ ਲਿਆ ਇਹਨਾਂ ਵਿੱਚ ਵੀ ਤੂੰ ਵੀ ਆ ਕੇ ਕੋਈ ਚੀਜ਼ ਬਣਾ ਲਾ। ਮੈਂ ਤਾਂ ਕਿਹਾ ਸੀ ਵੀ ਸਾਰੀਆਂ ਚੀਜ਼ਾਂ ਮੈਂ ਆਪੇ ਬਣਵਾ ਲਾਂਗੀ, ਤੁਸੀਂ ਨਾ ਜਾਇਓ। ਅਜੇ ਵੀ ਵੇਖ ਲਾ ਆਖੀ ਜਾਂਦੀ ਹੈ ਵੀ ਸਭ ਕੁਝ ਲੈਣਾ, ਸਭ ਕੁਝ ਲੈਣਾ।
पता नहीं मालकिन मुझे।
ਚੱਲ ਤੂੰ ਮੈਨੂੰ ਦੱਸਿਆ ਕਰ ਸਾਰੀ ਗੱਲ, ਚੰਗਾ?
अरे ठीक है मालकिन, हम तो आपको बता ही देते हैं, सब बात तो बता देते हैं आपको।
ਹੂੰ।
आपके बिना हम एक पैर भी ना घर से पुटे।
ਹਾਂ।
आपको तो बता, पहले बताती आपको, अगर मेरे पास फोन हो ना तो मैं सारी बात आपको बताती रहूं, पर मेरे पास फोन नहीं है।
ਹੂੰ। ਮੈਂ ਤੈਨੂੰ ਛੋਟਾ ਜਿਹਾ ਫੋਨ ਲੈ ਕੇ ਦੇ ਜਾਂਗੀ। ਠੀਕ ਆ।
अरे ये लोग रखने देते तब ना, ये लोग बोलते फोन नहीं तेरे को देना है।
ਕਿਉਂ?
ना, मेरे को बोलते फोन नहीं रखना है।
ਅੱਛਾ, ਤੈਨੂੰ ਮੈਂ ਦਵਾਉਣੀ ਆ ਫੋਨ, ਖਲੋ ਜਾ। ਤੂੰ ਤੇ ਫੋਨ ਤੋਂ ਬਗੈਰ ਹੀ ਡਈ ਆ। ਜੇ ਤੈਨੂੰ ਮੈਂ ਫੋਨ ਦੇ ਦਾਂ, ਫਿਰ ਉਹ ਸਭ ਰਿਸ਼ਤੇਦਾਰਾਂ ਤੱਕ ਗੱਲਾਂ ਪਹੁੰਚਾ ਦੇਂਗੀ। ਉਹ ਮਿਲਣ ਆਈ ਆ ਭੂਆ ਤੇ ਤੂੰ ਉਹਨੂੰ ਚੁਗਲੀਆਂ ਕਰਨ ਡਈ ਆ। ਸ਼ਾਬਾਸ਼ ਏ ਤੇਰੇ। ਮੈਂ ਤਾਂ ਲ- ਲੋਕਾਂ ਤੇ ਸ਼ੱਕ ਕਰੀ ਬੈਠੀ ਸੀ। ਮੈਂ ਬਾਹਰ ਨਿਕਲ ਨਿਕਲ ਵੇਖਣਾ ਇਹਨੂੰ ਕੌਣ ਦੱਸਦਾ, ਤੇ ਲక్ష్ਮੀ ਤੂੰ ਹੀ ਸਾਰੇ ਕਾਰਨਾਮੇ ਨਹੀਂ ਕਰਨਾ। ਇਹ ਤੇ ਉਹ ਗੱਲ ਹੋਈ ਆ, ਘਰ ਦਾ ਭੇਤੀ ਲੰਕਾ ਢਾਵੇ। ਸ਼ਾਬਾਸ਼ ਏ ਤੇਰੇ। ਜਾ ਲੈਂਦੇ ਭੈਣ ਜਸਵੰਤ ਨੂੰ। ਲక్ష్ਮੀ, ਤੇਰੀ ਖੈਰ ਨਹੀਂ ਹੈਗੀ ਅੱਜ।
बुआ जी, मेरा मान नाम मत लीजिए, लड़िए मत, लड़िएगा मत।
ਨਹੀਂ ਨਹੀਂ, ਤੇਰਾ ਕਿਉਂ ਲੈਣਾ ਮੈਂ? ਨਹੀਂ।
खा लीजिए बुआ जी।
ਨਹੀਂ, ਕੋਈ ਨਹੀਂ। ਹਾਂ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਠੀਕ ਠਾਕ?
ਹੋਰ ਸੁਣਾ ਵੀ, ਠੀਕ ਠਾਕ?
ਬਹੁਤ ਵਧੀਆ, ਤੁਸੀਂ ਸੁਣਾਓ?
ਕਿੱਥੇ ਗਏ ਸੀਗੇ?
ਮੈਂ ਉਹ ਬਾਹਰ ਹੀ।
ਅੱਛਾ।
ਪਾਣੀ ਲਿਆ।
ਹਾਂ, ਪਾਣੀ ਪਿਆਲ ਦੇ ਘੁੱਟ।
ਹੋਰ ਮੈਂ ਤੇ ਮਨਜੋਤ ਦਾ ਪਤਾ ਲੱਗਾ ਸੀ ਤੇ ਮੈਂ ਪਤਾ ਲੈ ਕੇ ਆਉਣੀ ਆ ਵੀ ਕੀ ਹੋਇਆ ਵਾ।
ਉਹਦੇ ਮਹਾਰਾਜ ਨੇ ਨਾ ਹੱਥ ਦੇ ਕੇ ਰੱਖ ਲਿਆ।
ਹਾਂ ਚਲੋ ਵੀਰ, ਇਹ ਵੀ ਕੋਈ ਦਿੱਤਾ ਲਿਆ ਗਾੜੀ ਆ ਗਿਆ ਕਿਸੇ ਵੇਲੇ ਦਾ।
ਮੈਨੂੰ ਉਹ ਗੱਲ ਆਖੀਦਾ ਵਾ ਵੀ ਦਾਨ ਪੁੰਨ ਕਰੀਏ, ਗਾੜੀ ਆ ਜਾਂਦਾ।
ਹਾਂ। ਹਾਂਜੀ।
ਉਹ ਗੱਲ ਵੀ ਦਾਨ ਪੁੰਨ ਕੀਤਾ, ਗਾੜੀ ਆ ਗਿਆ।
ਉਹੀ ਗਾੜੀ ਆ ਗਿਆ।
ਤੇ ਮਾਲਕ ਨੇ ਇਹ ਆ ਵੀ ਇੱਤ ਪੱਤ ਰੱਖ ਲਈ ਆ।
ਬਹੁਤ ਵਧੀਆ।
ਉਧਰੋਂ ਅਸੀਂ ਵਿਆਹ ਰੱਖਿਆ।
ਹਾਂ, ਇਹੋ ਤੇ ਗੱਲ ਵਾ, ਸਾਰੇ ਬੱਚੇ ਸੀ, ਤੁਸੀਂ ਵੀ ਬੱਚਿਆਂ ਨੂੰ ਕਿਉਂ ਘੱਲਣਾ?
ਤੇ ਸਾਏ ਬੱਚੇ।
ਹੁਣ ਉਹ ਆਖਣ ਡੇ ਵੀ ਅਸੀਂ ਜਾਣਾ ਵਾ, ਅਸੀਂ ਆਪਣੀ ਸ਼ੋਪਿੰਗ ਆਪੇ ਕਰਨੀ ਆ, ਬਾਕੀ ਨਿਆਣਿਆਂ ਦੀਆਂ ਮਰਜ਼ੀਆਂ।
ਇਹੋ ਗੱਲ ਵਾ ਨਾ ਫਿਰ ਅੱਜ ਕੱਲ।
ਤੇ ਹੁਣ ਕਰੀਏ ਕੀ?
ਹਾਂ ਚਲੋ ਕੋਈ ਨਹੀਂ।
ਤੇ ਕੁੜੀ ਦੇ ਵੀ ਸੱਟ ਲੱਗੀ ਆ।
ਜ਼ਿਆਦਾ ਦਿਨ ਲੱਗੀ ਕੁੜੀ ਦੇ?
ਕੁੜੀ ਦੇ ਸੱਟ ਜ਼ਿਆਦੀ ਲੱਗੀ ਆ, ਉਹਦੇ ਰਾੜ ਪੈ ਗਿਆ ਵਾ ਲੱਤ 'ਚ, ਲੱਤ ਟੁੱਟ ਗਈ ਆ।
ਹਾਏ ਹਾਏ, ਅੱਛਾ ਫਿਰ ਤੇ ਬਹੁਤ ਕੰਮ ਖਰਾਬ ਹੋਇਆ।
ਇਹ ਤੋਂ ਤਿੰਨ ਚਾਰ ਮਹੀਨੇ ਲੱਗ ਜਾਣੇ, ਕਦੋਂ ਕੁੜੀ ਨੇ ਉੱਠਣਾ ਵਾ ਤੇ ਕਦੋਂ ਤੁਰੂਗੀ ਤੇ ਕਦੋਂ ਫਿਰ ਗੱਲ ਬਣੂਗੀ।
ਹਾਂ ਚੱਲ ਕੋਈ ਨਹੀਂ, ਤਿੰਨ ਚਾਰ ਮਹੀਨੇ ਝੱਟ ਨਿਕਲ ਜਾਂਦੇ ਆ। ਮੁੰਡਾ ਬਚ ਗਿਆ, ਕੁੜੀ ਬਚ ਗਈ, ਵਧੀਆ ਹੋ ਗਿਆ, ਕੋਈ ਗੱਲ ਨਹੀਂ।
ਉਹ ਆਹ ਜਾਨ ਬਚ ਗਈ, ਮੈਂ ਤੇ ਇਹ ਗੱਲ ਕਹੀ ਨਾ ਵੀ ਜਾਨ ਬਚ ਗਈ, ਗੱਲ ਕੋਈ ਨੀ ਗੀ।
ਹਾਂ ਹਾਂ ਹੋਰ ਬਸ ਹੋ ਜਾਣਾ ਬਸ, ਬਿਲਕੁਲ ਠੀਕ।
ਅੱਜ ਹੋਰ ਭਲਕ ਹੋਰ ਆਪੇ ਆਰਾਮ ਆ ਜਾਊਗਾ। ਹੈਂ, ਹੋਰ ਤੂੰ ਸੁਣਾ, ਠੀਕ ਠਾਕ ਆ?
ਹਾਂਜੀ ਬਿਲਕੁਲ ਠੀਕ ਠਾਕ, ਵਧੀਆ ਵੀਰੇ। ਮੈਨੂੰ ਤਾਂ ਉੱਥੋਂ ਪਤਾ ਲੱਗਾ, ਮੈਂ ਸ਼ਹਿਰ ਆਈ ਬੁਟੀਕ ਵਾਲੀ ਕੋ ਉਹ ਤੇ ਉੱਥੇ ਮੈਨੂੰ ਟੱਕਰਿਆ ਰਾਮੂ, ਲੈਣ ਗਿਆ ਸੀ ਬੀ, ਇਹਨੇ ਮੈਨੂੰ ਦੱਸਿਆ ਤੇ ਮੈਂ ਤੇ ਉੱਥੋਂ ਹੀ ਫਟਾਫਟ ਆ ਗਈ।
ਅੱਛਾ,
ਮੈਂ ਕਿਹਾ ਮੈਂ ਪਤਾ ਕਰਕੇ ਆਓ।
ਆਹ ਗਿਆ ਫਿਰ ਰਾਮੂ ਲੈਣ, ਠੀਕ ਉਹਨੇ ਦੱਸਿਆ ਹੋਣਾ।
ਤੇ ਤੁਹਾਡਾ ਫਰਜ਼ ਨਹੀਂ ਬਣਦਾ ਮੈਨੂੰ ਵੀ ਮਾਸਾ ਦੱਸਣਾ?
ਮੈਂ ਆਖਿਆ ਫਿਕਰ ਕਰੂਗੀ,
ਫਿਕਰ ਕਿਉਂ ਕਰਨਾ ਹੈਗਾ, ਚੱਲ ਆਉਣਾ ਤੇ ਫਰਜ਼ ਬਣਦਾ ਹੀ ਉਸੇ ਵੇਲੇ, ਜੇ ਨਾ ਹੀ ਪਤਾ ਲੱਗਦਾ ਤੇ ਫਿਰ ਮੈਨੂੰ ਲੱਗਣਾ ਹੀ ਨਹੀਂਗਾ।
ਉਹ ਤੇ ਚੱਲ ਹੈ ਹੀ, ਪਰ ਮੇਰੇ ਮਨ ਤੇ ਫੇਰ ਮੈਂ ਆਖਿਆ ਫੇਰ ਟੈਨਸ਼ਨ ਲੈ ਲੂਗੀ ਕਿਤੇ।
ਚੱਲ ਵੀਰ ਮੈਨੂੰ ਵੀ ਦੱਸਦੇ ਹਾਂ, ਇਹਨੇ ਤਾਂ ਨਹੀਂ ਫੋਨ ਕਰਨਾ, ਤੁਸੀਂ ਕਰਦੇ।
ਹਾਂ ਇਹ ਤੇ ਗੱਲ ਆ ਮੈਂ ਦੱਸਿਆ ਹੀ ਨਾ ਤੈਨੂੰ ਉਦਾਂ ਦੇ, ਮੈਂ ਟੈਨਸ਼ਨ ਦਾ ਕਰਕੇ ਹੀ ਨਹੀਂ ਦੱਸਿਆ ਵੀ ਜੇ ਐਵੇਂ ਟੈਨਸ਼ਨ।
ਹੋਰ ਜੇ ਨਾ ਟੱਕਰਦਾ ਤੇ ਫਿਰ ਤੇ ਮੈਨੂੰ ਪਤਾ ਹੀ ਨਹੀਂ ਲੱਗਣਾ।
ਆਹੋ ਇਹ ਤੇ ਗੱਲ ਹੈ ਹੀ। ਤੇ ਹੁਣ ਮਿਲੀ ਆ ਮ- ਮਨਜੋਤ ਨੂੰ, ਠੀਕ ਆ ਨਾ?
ਹਾਂ ਮਿਲ ਲਿਆ, ਮੈਂ ਤਾਂ ਵਾਹਵਾ ਚਿਰ ਦੀ ਆਈ। ਚੰਗਾ ਵੀਰ ਫਿਰ ਮੈਂ ਹੁਣ ਚੱਲੀ ਆ।
ਤੇ ਬਹਿ ਜਾ, ਆ ਫੜ ਖਾ ਤੂੰ, ਤੈਨੂੰ ਜਾਣਾ ਵਾ, ਫੜ ਗਾ।
ਨਹੀਂ ਬਸ ਬਸ
ਬਹਿ ਜਾ, ਜਾਣਾ ਕਿਉਂ ਆ?
ਨਹੀਂ ਜਾਣੀ ਹੁਣ ਮੈਂ ਕਿ ਹੋਰ ਵੀਰ ਬਸ ਚੱਲੀਏ ਹੁਣ, ਪਤਾ ਲੈ ਲਿਆ।
ਕਿਉਂ?
ਖਾ ਲਓ ਆ,
ਤੇ ਕੋਈ ਨਹੀਂ ਪਤਾ ਲੈ ਲਿਆ ਤਾਂ ਕੀ ਆ, ਫੜ ਖਾ ਲਾ।
ਸਵੇਰੇ ਜਾਇਓ ਹੁਣ।
ਨਹੀਂ ਜੀ ਸਵੇਰੇ ਕੀ ਕਰਨਾ ਰਹਿ ਕੇ ਹੁਣ।
ਹਾਂ ਲੈ ਤੇ ਫਿਰ ਕੀ ਰਾਤ ਰਹਿ ਪਾ ਤਾਂ ਕੀ ਆ?
ਹੋਰ ਨਹੀਂ ਹੁਣ ਕੀ ਕਰਨਾ ਰਹਿ ਕੇ ਵੀਰ,
ਹੂੰ ਨਹੀਂ ਕਰਨਾ ਨਹੀਂ ਗਾ ਰਹਿ ਗਏ, ਕੋਈ ਗੱਲ ਨਹੀਂ ਕੀ ਗੱਲਬਾਤ ਕਰਾਂਗੇ ਕੋਈ। ਇਹ ਆ ਵੀ ਉਹ
ਹੁਣ ਗੱਲਾਂ ਬਾਤਾਂ ਉਹਨੇ ਆਪਣੀਆਂ ਭੈਣਾਂ ਭਰਜਾਈਆਂ ਨਾਲ ਕਰ ਹੀ ਲੈਣੀਆਂ ਵਾ, ਉਹਦੇ ਨਾਲ ਉਹਨੇ ਕਰਨੀਆਂ ਸਲਾਹਾਂ, ਸਾਡੇ ਨਾਲ ਕਾਹਦੀਆਂ ਉਹਨੇ ਕਰਨੀਆਂ।
ਉਹਦੀਆਂ ਭਰਜਾਈਆਂ ਜਿਹੜੀਆਂ ਭੈਣਾਂ ਵਾ ਉਹ ਆਪਣੀ ਜਗ੍ਹਾ ਤੇ ਆ, ਤੂੰ ਆਪਣੀ ਜਗ੍ਹਾ ਤੇ ਆ।
ਹਾਂ ਪਰ ਨਹੀਂ, ਪਰ ਫੇਰ ਵੀ ਉਹਦੀ ਉਹਦੀਆਂ ਉਹਦੇ ਨਾਲ ਸਲਾਹਾਂ ਵਾ ਹਨਾ।
ਤੇ ਹੁਣ ਕਾਹਦੀਆਂ ਸਲਾਹਾਂ ਕਰਨੀਆਂ? ਹੁਣ ਤੇ ਤੈਨੂੰ ਪਤਾ ਵੀ ਆ ਦਿਨਾਂ ਤੇ ਪੈਣ ਵਾਲੀ ਗੱਲ ਆ, ਨਿਆਣੇ ਦਿਨਾਂ ਤੇ ਪੈ ਗਏ ਆ।
ਹੋਰ ਹਾਂ ਇਹ ਤੇ ਗੱਲ ਹੈਗੀ ਹੈ, ਚਲੋ ਮਹਾਰਾਜ ਰਾਮ ਦੇਵੇ।
ਆਹੋ ਲੈ ਤੂੰ ਬਸ ਲੈ ਉਹ ਗੱਲ ਤੁਰੀ ਪਈ ਤੂੰ ਵਿੰਦਰ।
ਚੰਗਾ ਫਿਰ ਵੀਰ। ਨਹੀਂ ਘਰ ਮਿਸਤਰੀ ਲੱਗੇ ਆ ਵੀਰ। ਹੋਰ
ਚੱਲ ਕੋਈ ਨਹੀਂ, ਮਿਸਤਰੀ ਲੱਗੇ ਨਾ ਤਾਂ ਕੀ ਆ।
ਨਹੀਂ ਬਸ ਭਾਬੀ ਫਿਰ
ਕਿੱਦਣ ਆਓਗੇ ਫੇਰ? ਹੁਣ ਆਇਓ ਫੇਰ ਛੇਤੀ।
ਚੱਲ ਕੋਈ ਨਹੀਂ, ਵੇਖ ਲਾਂਗੇ ਫਿਰ ਜਿੱਦਣ ਹੁਣ ਆਇਆ ਜਾਏਗਾ। ਚਲੋ ਸਤਿ ਸ਼੍ਰੀ ਅਕਾਲ ਜੀ। ਚੰਗਾ ਵੀਰ ਸਤਿ ਸ਼੍ਰੀ ਅਕਾਲ।
ਚੰਗਾ।
ਕੀ ਕਰਨਾ ਰਹਿ ਕੇ ਇੱਥੇ। ਹਾਏ ਹਾਏ ਪੈਸਾ ਤਾਂ ਕੋਈ ਮੁੰਡੇ ਨੇ ਮੈਂ ਦੇ ਕੇ ਨਹੀਂ ਆਈ ਤੇ ਮੇਰੀ ਤੇ ਗੱਲ ਅੱਗੇ ਟਲ ਤੇ ਚਾੜ ਦੇਣੀ ਇਹਨੇ ਭਰਜਾਈ ਨੇ, ਇਹਨੇ ਤੇ ਆਖਣਾ ਕੁਛ ਦੇ ਕੇ ਨਹੀਂ ਗਈ। ਚੱਲ ਮੈਂ ਕੁਛ ਦੇ ਹੀ ਆਵਾਂ, ਆਹ ਪਤਾ ਲੈਣ ਆਈ ਹਾਂ ਫਿਰ ਵੀ।
ਕੀ ਪਤਾ ਕੀ ਗੱਲ ਹੋਈ, ਮੈਨੂੰ ਤੇ ਆਪ ਨਹੀਂ ਪਤਾ।
ਕਿਉਂ?
ਉਹ ਮੂੰਹ ਹੀ ਬਣਾਇਆ ਬਸ ਜਦੋਂ ਹੀ ਆਈ ਹੈ। ਕਿਤੇ ਮੁੰਡਾ ਨਹੀਂ ਸਾਡਾ ਤਗੜਾ ਜਿੱਦਾਂ ਵੀ ਮਹਾਂ ਹੀ ਬਚਿਆ ਵਾ।
ਹੂੰ
ਗੱਲਾਂ ਬਾਤਾਂ ਕਰਕੇ ਤੇ ਮੁੜ ਕੇ ਫੇਰ ਉਹੀ ਘੋੜੀਆਂ, ਮੈਨੂੰ ਨਹੀਂ ਖੜਿਆ, ਮੈਨੂੰ ਨਹੀਂ ਖੜਿਆ, ਮੈਨੂੰ ਨਹੀਂ ਦੱਸਿਆ।
ਹੂੰ।
ਬਾਂਹ ਦੀਆਂ ਗਾਂਹ ਗੱਲਾਂ, ਮੈਨੂੰ ਤੇ ਗੁੱਸਾ ਹੀ ਚੜਾਤਾ ਇਹਨੇ।
ਤੈਨੂੰ ਗੁੱਸਾ ਕਿਹੜੀ ਗੱਲੋਂ ਚੜਨਾ ਸੀ?
ਚੜਨਾ ਕਿਹੜੀ ਗੱਲੋਂ ਗੁੱਸਾ ਸੀ?
ਹਾਂ
ਤੁਹਾਨੂੰ ਦੱਸਣ ਤੇ ਡਈ ਆ ਵੀ ਇਹੋ ਗੱਲਾਂ ਮੁੜ ਮੁੜ ਕਰੀ ਜਾਂਦੀ ਆ।
ਨਹੀਂ ਇੱਕ ਗੱਲ ਹੋਰ ਵਾ, ਉਹ ਤੇ ਫਿਰ ਵੀ ਆ ਗਈ ਮੇਰੀ ਭੈਣ ਪਤਾ ਲੈਣ, ਤੇ ਤੂੰ ਜਿਨ੍ਹਾਂ ਨੂੰ ਸਵੇਰ ਤੋਂ ਡੀਕਣ ਡਈ ਆ, ਤੇਰੀਆਂ ਹੇਜੜੀਆਂ ਉਹ ਤੇ ਤੇਰੀਆਂ ਵੜੀਆਂ ਨਹੀਂ ਅਜੇ।
ਤੇ ਆ ਹੀ ਜਾਣਾ ਸੀ ਉਹਨਾਂ ਨੇ ਵੀ, ਇਹਨੇ ਤੇ ਦਿਨ ਹੀ ਨਹੀਂ ਚੜਨ ਦਿੱਤਾ।
ਤੇ ਆਉਣਾ ਅੱਧੀ ਰਾਤ ਨੂੰ ਉਹਨਾਂ ਨੇ, ਉਹਨਾਂ ਰੋਟੀਆਂ ਖਾਣ ਆਉਣਾ ਫਿਰ।
ਪਤਾ ਲੈਣ ਆਉਣਾ ਉਹਨਾਂ ਨੇ, ਆਖੀ ਜਾਂਦੀ ਮੇਰੀਆਂ ਨੇ ਆਉਣਾ ਪਤਾ ਲੈਣ, ਪਤਾ ਲੈਣ, ਅਜੇ ਤੱਕ ਨਹੀਂ ਬਣੀਆਂ। ਉਹ ਹੋ ਗਈ ਵੀ ਵੇਲੇ ਚਲ ਗਈ ਭੈਣ ਮੇਰੀ ਤੇ।
ਆ ਜਾਣਗੀਆਂ, ਉਹਨਾਂ ਨੇ ਗੱਲਾਂ ਕਰ ਕਰ ਸਾੜਨਾ ਨਹੀਂਗਾ ਇਦਾਂ। ਉਹਨਾਂ ਨੇ ਤੇ ਆਉਣਾ ਹਮਦਰਦੀ ਪ੍ਰਗਟਾਉਣ ਵਾਸਤੇ। ਇਹ ਜਦੋਂ ਆਉਂਦੀ ਇਹ ਮੈਨੂੰ ਸਾੜਨ ਵਾਸਤੇ ਹੀ ਆਉਂਦੀ ਆ, ਉਦਾਂ ਨਹੀਂ ਇਹ ਆਉਂਦੀ।
ਕਿਉਂ ਨਹੀਂ ਤੈਨੂੰ ਸਾੜ ਦਿੱਤਾ?
ਸਾੜਦੀ ਆ ਹੋਰ ਕੀ।
ਜਸਵੰਤ ਆ ਜਾ, ਰਹਿ ਗਏ ਕੁਛ?
ਆ ਜਾ।
ਕਰ ਲੋ ਕਰ ਲੋ ਭਾਬੀ ਜੀ ਗੱਲਾਂ, ਚੁੱਪ ਕਿਉਂ ਕਰ ਗਏ ਜੇ?
ਨਹੀਂ ਗੱਲਾਂ ਕਰਨੀਆਂ ਕਰਨੀਆਂ ਵਾ, ਗੱਲਾਂ ਤਾਂ ਉਦਾਂ ਹੀ ਕਰਨ ਡਏ।
ਹਾਂ
ਮੈਂ ਆਖਣ ਡਈ ਭੈਣ ਜੀ ਬੈਠੀ ਨਹੀਂ, ਵੇਖ ਲਓ ਥੋੜਾ ਚਿਰ ਬੈਠੀ ਤੇ ਚਲ ਗਈ ਆ।
ਨਹੀਂ, ਮੈਂ ਤੇ ਖਲੋ ਕੇ ਸੁਣ ਡਈ ਆ, ਕੋਈ ਨਹੀਂ ਕਰ ਲੋ। ਮੈਂ ਤੇ ਮੁੰਡੇ ਵਾਸਤੇ ਕੁਛ ਲੈ ਕੇ ਨਹੀਂ ਆਈ ਤੇ ਮੈਂ ਚੱਲ ਮੁੰਡੇ ਨੂੰ ਕੋਈ ਪਿਆਰ ਦੇ ਜਾਨੀ ਆ, ਮੈਂ ਤਾਂ ਮੁੜ ਕੇ ਆਈ ਆ।
ਨਹੀਂ ਨਹੀਂ, ਪਿਆਰ ਹੀ
ਮੈਨੂੰ ਚੇਤਾ ਭੁੱਲ
ਉਹ ਨਹੀਂ ਨਹੀਂ, ਕੋਈ ਨਹੀਂ ਕੋਈ
ਪਿਆਰ ਆ, ਕੋਈ ਨਹੀਂ।
ਗਿਆ ਸੀ।
ਨਹੀਂ।
ਨਹੀਂ ਨਹੀਂ, ਕੋਈ ਨਹੀਂ, ਬਹਿ ਜਾਓ, ਪਿਆਰ ਹੀ ਪਿਆਰ ਵਾ।
ਨਹੀਂ ਬਹਿਣਾ ਕੀ ਹੈ, ਮੈਂ ਕਿਹਾ ਮੁੰਡੇ ਨੂੰ ਕੁਛ ਦੇਵਨੀ ਹੈ, ਮੈਂ ਤਾਂ ਮੁੜ ਕੇ ਆਈ ਹਾਂ। ਤੁਸੀਂ ਕਰ ਲੋ ਗੱਲਾਂ, ਮੈਂ ਸੁਣੀਆਂ ਮੈਂ ਤਾਂ।
ਨਹੀਂ, ਗੱਲਾਂ ਆਪਣੀਆਂ ਹੀ ਡਏ ਕਰਨ।
ਉਹ ਚੱਲ ਪੈਸੇ ਦਿੱਤੇ ਹੀ ਹੈਗੇ, ਪੈਸੇ ਵੰਡੇ ਆ ਕਿਤੇ।
ਨਹੀਂ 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 ਫਿਰ ਕੀ ਹੋ ਗਿਆ, ਚੱਲ ਤਾਂ ਕੀ ਹੋ ਗਿਆ।
ਇਹ ਕੀ ਕੀਤਾ ਰੱਬਾ। ਭੂਆ ਫੇਰ ਆ ਗਈ ਓ।
ਹਾਂ ਬੇਟਾ ਪੁੱਤ, ਮੈਂ ਤੈਨੂੰ ਕੋਈ ਪੈਸਾ ਨਹੀਂ ਦੇ ਗਈ, ਲੈ ਫੜ।
ਉਹ ਭੂਆ ਪੈਸੇ ਦੀ ਕਿਹੜੀ ਲੋੜ ਵਾ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪੁੱਤ, ਲੈ ਕੇ ਵੀ ਨਹੀਂ ਕੁਛ ਆਈ ਮੈਂ, ਮੈਂ ਤੇ ਫਟਾਫਟ ਆ ਗਈ ਉਸੇ ਵੇਲੇ।
ਭੂਆ ਤੂੰ ਆ ਗਈ ਤੇ ਪੈਸੇ ਵ- ਵੰਡੇ ਆ ਕੋਈ।
ਕੋਈ ਗੱਲ ਨਹੀਂ ਪੁੱਤ, ਫਿਰ ਕਿਹੜੀ ਪੁੱਤ, ਜਿਹੜੀ ਗੱਲ ਬਣਦੀ ਹੈ ਬਣਦੀ ਹੈ, ਤਾਂ ਕੀ ਕੁਛ ਲੈ ਕੇ ਖਾ ਲਈ।
ਤੇ ਭੂਆ ਉਹ ਵਿਚਾਰੀ ਤੇ ਸੱਟ ਲੱਗ ਗਈ ਜ਼ਿਆਦਾ, ਹੁਣ ਵਿਆਹ ਗਾਂਹ ਕਰਨਾ ਪੈਣਾ ਵਾ।
ਕੋਈ ਨਹੀਂ ਪੁੱਤ, ਗਾਂਹ ਦੀ ਤੇ ਕੋਈ ਗੱਲ ਨਹੀਂ ਗੀ, ਇਕੱਠੇ ਜੀਵਨ ਬਤੀਤ ਕਰੋ, ਕੋਈ ਗੱਲ ਨਹੀਂ।
ਤੇ ਭੂਆ ਠੀਕ ਹੋ ਜੂਗੀ ਉਹ?
ਪੁੱਤ ਹੋਊਗੀ ਹੋਊਗੀ ਕਿਉਂ ਨਾ, ਜੇ ਵਿਆਹ ਤੋਂ ਬਾਅਦ ਲੱਤ ਟੁੱਟ ਜਾਂਦੀ ਫਿਰ ਕੀ ਕਰਨਾ ਹੈ, ਫਿਰ ਰਿਸ਼ਤਾ ਛੱਡ ਦੇਣਾ ਹੈ। ਇਹੋ ਜਿਹੀ ਨਹੀਂ ਗੱਲ, ਜੇ ਤੇਲ ਲੱਗ ਜਾਂਦੀ ਵੱਧ ਫੇਰ।
ਆਹੋ। ਆਹੋ, ਜੇ ਮੇਰੀ ਟੁੱਟ ਜਾਂਦੀ ਫੇਰ ਵਿਚਾਰਿਆਂ ਨੇ ਸਬ ਸਬਰ ਕਰਨਾ ਸੀ।
ਆਹੋ ਕੋਈ ਗੱਲ ਨਹੀਂ, ਇਹੋ ਜਿਹੀ ਗੱਲ ਨਹੀਂ ਸੋਚੀ ਦੀ ਹੁੰਦੀ, ਆਰਾਮ ਬਿਲਕੁਲ ਉਹਨੂੰ ਆ ਜਾਣਾ ਵਾ ਤੇ ਮੈਂ ਜਾਵਾਂਗੀ ਉੱਥੇ ਵੀ ਚੰਗਾ। ਤੇ ਵਿਆਹ ਕਰਨਾ ਕਰਨਾ ਕਿਉਂ ਨੀ ਗਾ ਅਸੀਂ
ਭੂਆ ਫਿਰ ਮੇਰਾ ਸਾਥ ਦੇਣਾ ਤੂੰ ਹੁਣ ਪੂਰਾ।
ਪੁੱਤ, ਦੇਣਾ ਵਾ ਦੇਣਾ ਕਿਉਂ ਨੀ ਗਾ, ਜੇ ਤੈਨੂੰ ਕੁੜੀ ਪਸੰਦ ਆ ਤੇ ਰਿਸ਼ਤਾ ਉੱਥੇ ਹੀ ਹੋਏਗਾ।
ਆਹੋ ਪਸੰਦ ਵਾ, ਪਰ ਹੁਣ ਮੈਂ ਉਹਨੂੰ ਪਿ- ਪਿੱਠ ਨਹੀਂ ਵਿਖਾਲਣੀ ਉਹਨੂੰ।
ਚੰਗਾ। ਨਹੀਂ ਪੁੱਤ, ਬਣਦੀ ਵੀ ਨਹੀਂ, ਛੱਡਣਾ ਤੇ ਬਣਦਾ ਹੀ ਨਹੀਂਗਾ। ਜੇ ਵਿਆਹ ਤੋਂ ਬਾਅਦ ਕੋਈ ਨੁਕਸ ਪੈ ਜੇ ਫਿਰ ਕੀ ਕਰਦੇ ਆਪਾਂ? ਹੂੰ ਇਹ ਤੇ ਬਹੁਤ ਗਲਤ ਗੱਲ ਵਾ ਛੱਡਣ ਦੀ ਤੇ।
ਠੀਕ ਆ ਭੂਆ। ਭੂਆ ਲੈ ਜਾ ਪੈਸੇ, ਕੋਈ ਗੱਲ ਨਹੀਂ।
ਉਹ ਨਹੀਂ ਨਹੀਂ ਕੋਈ ਨਹੀਂ ਪੁੱਤ, ਮਾਂ ਤੇਰੀ ਨੇ ਆਖਣਾ ਵੀ ਕੁਛ ਲੈ ਕੇ ਵੀ ਨਹੀਂ ਆਈ ਤੇ ਮੁੰਡੇ ਨੂੰ।
ਮਾਂ ਦੀ ਗੱਲ ਛੱਡ ਤੂੰ,
ਕੋਈ ਨਹੀਂ ਪੁੱਤ, ਮੈਂ ਤੇ ਕਦੀ ਖਾਲੀ ਆਈ ਨਹੀਂ ਕੁਛ ਲੈਣ ਤੋਂ ਬਿਨਾਂ, ਪਰ ਅੱਜ ਮੈਨੂੰ ਆਹੋ ਡੀਕਣ ਡਈ ਆ।
ਉਹਦਾ ਤਾਂ ਕੋਈ ਵੜਿਆ ਵੀ ਹੈ ਨਹੀਂ ਹੁਣ।
ਵੇਲੋ ਹੁਣ ਉੱਥੇ ਜਾ ਕੇ ਕਿੰਨਾ ਰੌਲਾ ਪਾਉਣ ਡਈ ਆ। ਆ ਜਾਓ ਅੰਦਰ, ਫੇਰ ਉਹਨੇ ਬਾਹਰ ਨਿਕਲ ਕੇ ਗੁੱਸਾ ਹੀ ਚੜ ਜਾਣਾ, ਉਹਨੇ ਬੋਲਣ ਡੈ ਪੈਣਾ ਵਾ।
ਉਹ ਨਹੀਂ, ਕੁਛ ਨਹੀਂ ਆਂਦੀ।
ਉਹ ਆ ਜਾ ਗਾਂ ਫੇਰ ਸਹੀ, ਮੰਨ ਵੀ ਲਈਦੀ ਹੁੰਦੀ ਕਿ।
ਮੈਂ ਮੈਂ ਕਿਹਾ ਉਹਨੇ ਕਹਿਣਾ ਅੰਦਰ ਹੀ ਵੜ ਗਏ ਆ।
ਆਹੋ।
ਹੁਣ ਮੈਂ ਮੁੜ ਕੇ ਆਈ ਹਾਂ ਤੇ ਮਨਜੋਤ ਫਿਰ ਗੱਲਾਂ ਡਈ ਆ ਕਰਨ ਬਹਿ ਬਹਿ ਕੇ, ਫਿਰ ਤਾਂ ਤੁਹਾਡੇ ਮੂੰਹ ਨੂੰ ਆਈਦਾ ਵਾ, ਇਹਦੇ ਤੇ ਕੋਈ ਆਉਣ ਜਾਣ ਵਾਲੇ ਕੰਮ ਹੈ ਨਹੀਂਗੇ।
ਭੂਆ ਅਸੀਂ ਕਿਹੜਾ ਫਰਕ ਕਰਦੇ ਤੇਰੇ 'ਚ।
ਆਹੋ ਉਹ ਤਾਂ ਤਾਂ ਹੀ ਮੈਂ ਵੀ ਵੇਲਾ ਉੱਥੋਂ ਭੱਜੀ ਆਈ ਹਾਂ ਤੇਰੇ ਮੂੰਹ ਨੂੰ।
ਕੋਈ ਗੱਲ ਨਹੀਂ ਭੂਆ, ਮੈਂ ਲੈ ਜਾ, ਕੋਈ ਨਹੀਂ।
ਨਹੀਂ ਕੋਈ ਨਹੀਂ, ਰੱਖ ਦੋ, ਕੋਈ ਗੱਲ ਨਹੀਂ ਮਨਜੋਤ, ਕੋਈ ਨਹੀਂ।
ਚੱਲ ਜਾ ਕੇ ਫੋਨ ਕਰਿਓ ਫਿਰ।
ਚੱਲ ਠੀਕ ਆ ਪੁੱਤ, ਕਰਾਂਗੀ ਕਰਾਂਗੀ, ਚੱਲ ਤੂੰ ਆਪਣਾ ਧਿਆਨ ਰੱਖੀ, ਕੋਈ ਗੱਲ ਨਹੀਂ, ਵਿਆਹ ਉੱਥੇ ਹੀ ਹੋਣਾ ਵਾ ਚੰਗਾ, ਕੋਈ ਗੱਲ ਨਹੀਂ ਬਹੂ।
ਚੰਗਾ। ਠੀਕ ਆ। ਚੰਗਾ।
ਹਾਏ ਹਾਏ, ਐਵੇਂ ਲੋਕੀ ਕਹਿੰਦੇ ਆ ਪੇਕੇ ਭਰਾ ਭਰਜਾਈਆਂ ਨਾਲ ਹੁੰਦੇ ਆ। ਭਰਾ ਭਰਜਾਈਆਂ ਨਾਲ ਕਾਹਦਾ ਕੋਈ ਮਾਣ ਨਹੀਂ ਇਹਨਾਂ ਦੇ, ਪੇਕੇ ਮਾਂ ਪਿਓ ਨਾਲ ਹੁੰਦੇ ਆ। ਜਦੋਂ ਮਾਂ ਪਿਓ ਮੁੱਕ ਜੇ ਫਿਰ ਸਾਡਾ ਕਾਹਦਾ ਮਾਣ ਆ? ਵੇਖ ਲਾ ਕੋਈ ਸਾਹਮਣੇ ਹੈ ਹੀ ਨਹੀਂ, ਪਤਾ ਵੀ ਅਜੇ ਅੰਦਰ ਗਈ ਆ, ਉਹਨੇ ਬਾਹਰ ਜਾਣਾ, ਮਿਲ ਕੇ ਜਾਣਾ। ਆਹੇ ਭਾਬੀ ਤੇ ਬਿਲਕੁਲ ਇਦਾਂ ਕਰਦੀ ਵੇ, ਕੱਟਿਆ ਬਣਾਇਆ ਕਿਤੇ ਫਲ ਪਿਆ ਈ ਓ ਤੇ ਕਿਤੇ ਉਤਨਾ ਹੀ ਖਰੇ ਕਿੱਥੇ ਵੜ ਗਈ ਆ ਲੈ। ਚਲੋ ਅੱਛਾ ਭਾਬੀ ਤੇਰੀ ਮਰਜ਼ੀ, ਹੱਦ ਕਰਤੀ ਆ। ਪੇਕੇ ਭਰਾ ਭਰਜਾਈਆਂ ਨਾਲ ਕਾਹਦੇ ਕੋਈ ਮਾਣ ਨਹੀਂ ਭਰਾ ਭਰਜਾਈਆਂ ਦਾ, ਮਾਂ ਪਿਓ ਮੁੱਕ ਜੇ ਤੇ ਪੇਕੇ ਮੁੱਕ ਗਏ, ਪੇਕੇ ਕਾਹਦੇ ਆ। ਚਲੋ ਮਰਜ਼ੀ ਤੇਰੀ, ਉੱਥੇ ਸਭ ਕੁ ਕੱਟਿਆ ਬਣਾਇਆ ਪਿਆ, ਕਿਤੇ ਇੰਨਾ ਨਹੀਂ ਮੂੰਹ ਸੜ ਜੇ ਵੀ ਲੈ ਖਾ ਲਾ ਖਾ ਲਾ, ਚੱਲ ਆਈ ਆ ਤੂੰ ਧੁੱਪੇ। ਹਾਂ ਹਾਂ।
ਜੋਤੀ, ਨੇਰੀ ਬੜੀ ਚੜੀ ਆ ਤੇ ਕੰਮ ਕਰ ਲੋ ਦਵਾ ਦਵਾ ਹੈਂ।
ਆ ਮੰਮੀ, ਦਾਲ ਸਬਜ਼ੀ ਤਾਂ ਧਰ ਗਈ ਆ, ਥੋੜੇ ਜਿਹੇ ਭਾਂਡੇ ਸਾਫ਼ ਕਰਨ ਵਾਲੇ, ਫਿਰ ਫੁਲਕੇ ਬਣਾ ਲੈਂਦੀ ਆ।
ਆਹੋ, ਪਤਾ ਨਹੀਂ ਨਾ ਕਿ ਨੇਰੀ ਕਿਹੜੇ ਵੇਲੇ ਆ ਜਾਣੀ ਆ, ਤੇ ਭਾਂਡੇ ਭੁੰਡੇ ਸਾਫ਼ ਕਰਕੇ ਤੇ ਅੰਦਰ ਹੀ ਲੈ ਜਾ, ਚੰਗਾ।
ਮੈਂ ਪਾਣੀ ਪਾ ਹੀ ਲਵਾਂ ਫੁੱਲਾਂ ਨੂੰ, ਕਿੰਨੇ ਸੋਹਣੇ ਹੋਏ। ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਹਾਲ ਹੂਲ ਤਾਂ ਹੁਣ ਏਦਾਂ ਹੀ ਆ।
Manpreet ਠੀਕ ਜੀ ਹੁਣ?
Manpreet ਨੇ ਤਾਂ ਹੁਣ ਕੰਮ ਲੰਮਾ ਪੈ ਗਿਆ ਉਹਦਾ ਤਾਂ।
ਕੀ ਦੱਸਦੇ ਡਾਕਟਰ?
ਡਾਕਟਰਾਂ ਨੇ ਕੀ ਦੱਸਣਾ ਵਾ, ਹੁਣ ਰਾੜ ਰੂੜ ਪੈਣਗੇ ਰੱਤ ਤੇ ਤੇ ਫੇਰ ਹੀ ਕਿਸੇ ਬੰਨੇ ਲੱਗਣੀ ਗੱਲ। ਉਹ ਤਾਂ ਹੁਣ ਮਹੀਨਿਆਂ ਤੇ ਗੱਲ ਚੱਲ ਗਈ ਆ।
ਅੱਛਾ, ਲੰਬਾ ਚੌੜਾ ਹੀ ਕੰਮ ਪੈ ਗਿਆ ਫਿਰ।
ਲੰਮਾ ਪੈ ਗਿਆ ਕੰਮ ਉਹ ਤੇ।
ਹਲੇ ਹੋਇਆ ਨਹੀਂ ਆਪਰੇਸ਼ਨ?
ਨਹੀਂ, ਪ੍ਰਸ਼ਨ ਤਾਂ ਹੁਣ ਰਾੜ ਪਊਗਾ ਤੇ ਫੇਰ ਹੀ ਪ੍ਰਸ਼ਨ ਕਰਨਾ ਉਹਨਾਂ ਨੇ।
ਤੇ ਫਿਰ ਤੁਸੀਂ ਕਾਹਤੋਂ ਆ ਗਏ ਜੇ ਤੁਸੀਂ ਉੱਥੇ ਰਹਿੰਦੇ ਹੋ ਤੇ ਲਾਗੇ ਹੀ?
ਤੇ ਉਹ ਫਿਰ ਚੱਲ ਗਿਆ ਸ਼ਾਮ, ਕਹਿੰਦਾ ਤੁਸੀਂ ਘਰ ਨੂੰ ਚੱਲ ਜਾ ਤੇ ਸਵੇਰੇ ਆ ਜਿਓ, ਮੈਂ ਇੱਥੇ ਰਹਿੰਦਾ। ਨਾਲੇ ਇੱਕੋ ਜਾਣੇ ਨੂੰ ਰਹਿਣ ਦਿੰਦੇ ਆ ਲਾਗੇ ਉੱਥੇ, ਸਾਰਿਆਂ ਨੂੰ ਰਹਿਣ ਨਹੀਂ ਦਿੰਦੇ।
ਚੱਲ ਫਿਰ ਵੀ ਤੁਸੀਂ ਪਿਓ ਹੀ, ਜਿੱਦਾਂ ਮਰਜ਼ੀ ਆ, ਲਾਗੇ ਰਹਿਣਾ ਕਿਉਂ ਨਹੀਂ ਸੀਗਾ? ਤੁਸੀਂ ਧੱਕੇ ਨਾਲ ਰਹਿੰਦੇ ਆ, ਤੁਸੀਂ ਕਹਿਣਾ ਸੀ ਮੈਂ ਰਹਿ ਲੈਣਾ, ਫਿਰ ਕੀ ਆ?
ਰਾਣਾ ਤਾਂ ਹੈ ਹੀ, ਪਰ ਮੈਂ ਤਾਂ ਕਿਹਾ ਸੀ ਸਾਹਿਬ ਨੂੰ ਤੂੰ ਚੱਲ ਜਾ, ਉਹ ਕਹਿੰਦਾ ਨਹੀਂ ਇਹ ਤੁਸੀਂ ਚੱਲ ਜਾਓ ਘਰ ਨੂੰ।
ਉੱਥੇ ਬੰਦਾ ਬਾਹਰ ਬਹਿ ਬੂ ਕੇ ਟਾਈਮ ਪਾਸ ਕਰ ਲੈਂਦਾ ਵਾ, ਰਾਤ ਹੀ ਕੱਢਣੀ ਹੁੰਦੀ ਬੰਦੇ ਨੇ।
ਉਹ ਤਾਂ ਗੱਲ ਠੀਕ ਆ, ਪਰ ਹੁਣ ਉੱਥੇ ਬਾਹਰ ਬਹਿ ਕੇ ਵੀ ਕਰਾਂ, ਜਦੋਂ ਅੰਦਰ ਨਹੀਂ ਉਹਨਾਂ ਕਿਸੇ ਨੂੰ ਜਾਣ ਦੇਣਾ ਤੇ ਅੰਦਰ ਤਾਂ ਕਿਸੇ ਨੂੰ ਜਾਣ ਨਹੀਂ ਦਿੰਦੇ, ਇੱਕੋ ਬੰਦੇ ਨੂੰ ਜਾਣ ਦਿੰਦੇ ਉਹ, ਇੱਕੋ ਹੀ ਉੱਥੇ ਆ ਹੁਣ।
ਅੱਛਾ,
ਉਹ ਤਾਂ ਹੁਣ ਹੌਲੀ ਹੌਲੀ ਆ ਹੁਣ।
ਚਲੋ ਕੋਈ ਨੀ, ਦਿਨਾਂ ਤੇ ਪੈਣ ਵਾਲੀ ਗੱਲ ਆ, ਦਿਨਾਂ ਤੇ ਪੈ ਗਈ ਆ।
ਆਹ, ਪਤਾ ਨੀ ਹੁਣ ਮਹੀਨੇ ਦੋ ਚੌ ਪੰਜਾਂ ਮਹੀਨਿਆਂ ਤੇ ਗੱਲ ਪੈ ਗਈ ਆ, ਹੁਣ ਲੰਮਾ ਜਿਹਾ ਕੰਮ ਚੱਲ ਗਿਆ ਉਹ।
ਚਲੋ ਜਿੱਦਾਂ ਤੁਸੀਂ ਚਾਹੁੰਦੇ ਸੀ ਉਹੀ ਗੱਲ। ਹਾਂ ਹਾਏ, ਦੋ ਚਾਰ ਤਾਂ ਇਹ ਮਹੀਨੇ ਆ, ਛੇ ਛੇ ਮਹੀਨੇ ਲੱਗ ਜਾਂਦੇ ਨੇ, ਹੋ ਸਕੇ ਤਾਂ ਸਾਲ ਸਾਲ ਵੀ ਲੱਗ ਜਾਂਦੇ ਨੇ।
ਹੋਰ ਉਹ ਆਹੋ ਹੁਣ ਤੇ
ਸੱਟਾਂ ਦਾ ਰਮਾਨ ਐਵੇਂ ਨਹੀਂ ਜੇ ਹੁੰਦਾ, ਬੜਾ ਬੜਾ ਟਾਈਮ ਲੱਗਦਾ ਜੇ।
ਸੱਟਾਂ ਤਾਂ ਹੁਣ ਉਹ ਟਾਈਮ ਤਾਂ ਹੁਣ ਲੱਗਣਾ ਹੀ ਆ, ਹੁਣ ਜਿਹੜਾ ਚੱਕਰ ਪੈ ਗਿਆ ਹੁਣ ਕੀ ਕਰਨਾ ਫਿਰ ਇਹ।
ਚੱਕਰ ਆਪ ਜਾਣ ਬੁੱਝ ਕੇ ਪਾਇਆ ਤੁਸੀਂ ਕਿ ਚੱਕਰ ਧੱਕੇ ਨਾਲ ਥੋੜੀ ਪੈ ਗਿਆ?
ਚੱਕਰ ਹੁਣ ਜਾਣ ਬੁੱਝ ਕੇ ਕੌਣ ਪਾਉਂਦਾ ਵਾ, ਨਸੀਬਾਂ ਦੀ ਗੱਲ ਵਾ। ਚੱਕਰ ਇੱਥੇ ਹੁਣ ਪੈ ਗਿਆ ਜਿਹੜਾ ਪੈ ਗਿਆ, ਹੁਣ ਕੀ ਕਰਨਾ।
ਹੂੰ, ਨਸੀਬਾਂ ਦੀ ਗੱਲ ਆ। ਚੱਲ ਸ਼ੁਕਰ ਆ, ਵਿਆਹ ਵੂ ਲਈ ਫਿਰਦੇ ਭੁੜਕਦੇ ਫਿਰਦੇ। ਮੈਂ ਤੇ ਖੁਸ਼ ਆ ਬੜੀ ਵਿੱਚੋਂ, ਮੈਂ ਤੇ ਪੂਰੀ ਖੁਸ਼ ਆ। ਹੁਣ ਨਾ ਵਿਆਹ ਵੀ ਹੋ ਸਕਿਆ, ਰਹਿ ਗਈ ਅੱਧ ਵਿਚਕਾਏ ਬੈਠੀ। ਹੁਣ ਕੀ ਕਹਿੰਦੇ ਹੁੰਦੇ ਆ, ਨਾ ਹੁਣ ਉੱਧਰ ਜੋਗੀ ਤੇ ਨਾ ਉੱਧਰ ਜੋਗੀ।
ਸਾਰਾ ਮੈਨੂੰ ਮੇਰੇ ਸਿਰ ਟੈਗ ਸੁੱਟ ਦਿੰਦੇ, ਇਹਦੀ ਕਲੈਣ ਲੱਗੀ, ਇਹਦੀ ਕਲੈਣ ਲੱਗੀ। ਦੱਸ ਮੈਂ ਕੋਈ ਰੱਬ ਆ ਕਿ ਮੇਰੀ ਕਲੈਣ ਲੱਗੀ? ਜੋ ਮਹਾਰਾਜ ਕਰਦਾ ਨਾ ਚੰਗਾ ਹੀ ਕਰਦਾ। ਕੀ ਪਤਾ ਉਹਨੇ ਚੰਗਾ ਹੀ ਸੋਚਿਆ ਹੋਣਾ ਕੁਝ। ਉਹਨੇ ਇਹੋ ਹੀ ਸੋਚਿਆ ਹੋਣਾ ਵਾ ਕਿ ਮੰਨੇ ਨਾਲ ਮੇਰੀ ਭੈਣ ਦਾ ਰਿਸ਼ਤਾ ਹੋਣਾ, ਬਸ ਉਹਦਾ ਹੀ ਰਿਸ਼ਤਾ ਹੁਣ ਹੋਣਾ, ਭਾਵੇਂ ਹੁਣ ਜੋ ਮਰਜ਼ੀ ਹੋ ਜੇ। ਰਹਿ ਜਾਣੀ Manpreet ਤੁਰੀ ਫਿਰਦੀ ਇੱਥੇ ਲੰਘ ਏਦਾਂ ਲੱਤ ਮਾਰ ਮਾਰ ਤੁਰਨਾ, ਵੇਖੀ ਹੁਣ ਮੇਰੇ ਸਾਹਮਣੇ ਉਹਨੇ ਕਲੈਣੀ ਜੀ ਨਾ ਹੋਵੇ ਤੇ। ਹਾਏ ਏਦਾਂ ਬਸ।
ਹਾਏ ਹਾਏ ਨੀ ਤੈਨੂੰ ਕੀ ਹੋ ਗਿਆ ਜੋਤੀ? ਘਰੋਂ ਤਾਂ ਚੰਗੀ ਭਲੀ ਗਈ ਹਾਂ।
ਹਾਂ ਹਾਏ ਮੰਮੀ, ਹਾਏ ਮੰਮੀ ਮੈਨੂੰ ਕੀ ਹੋ ਗਿਆ? ਮੈਂ ਵੀ ਚੰਗੀ ਭਲੀ ਆਉਂਦੀ ਆ। ਜੇ ਮੈਂ ਗਈ ਚੰਗੀ ਭਲੀ ਤੇ ਆਉਣ ਵੀ ਚੰਗੀ ਭਲੀ ਨਹੀਂ ਆ।
ਹੁਣ ਮੰਮੀ ਲੰਗਾ ਮਾਰਦੇ ਪਾਣੀ ਵਾਲੀ ਗਈ ਚੰਗੀ ਭਲੀ ਤੋਂ ਤਾਂ ਜਾਣ ਕੇ ਲੰਗਾ ਮਾਰਦੀ ਛੱਡ ਨਹੀਂ
ਹਾਂ ਤੂੰ ਤੇ ਲੰਗਾ ਮਾਰਨ ਡਈ ਆ।
ਆਹ ਤੁਸੀਂ ਤੁਸੀਂ ਜਾਣ ਕੇ ਜੀ ਮਾਰਦੇ ਸਾਰਾ ਕੁਝ ਤਾਂ
ਲੱਗੀ।
ਇੱਕ ਇੱਕ ਤੇ ਅੱਗੇ ਪਈ ਆ ਤੇ ਹੁਣ ਦੂਜੀ ਤੂੰ ਹੀ ਪੈ ਜਾ ਹੈਂ।
ਕਰਕੇ। ਉਹ ਤੇ ਓਦਾਂ ਹੀ ਥੋੜਾ ਪੈਰ ਜਿਹਨੂੰ ਕੁਝ ਹੋ ਗਿਆ ਮਾੜਾ ਮੋੜਾ ਹੁੰਦਾ ਹੀ ਰਹਿੰਦਾ।
ਅੱਗੇ ਮੈਂ ਤਾਂ ਮੈਂ ਕਿਹਾ ਤਾਇਆ ਜੀ ਘਰ ਤਾਂ ਅੱਗੇ ਬਿਪਤਾ ਪਈ ਤੇ ਹੋਰ ਤੂੰ ਵੀ ਨਾ ਟੈਨਸ਼ਨ ਪਾ ਕੇ ਬਹਿ ਜੀ। ਮੈਂ ਤਾਂ ਕੱਲ ਉੱਥੇ ਜਾਣਾ, ਹਨੇਰੀ ਜੀ ਚੜੀ ਤੇ ਮੇਰਾ ਰਾਦਾ ਸੂਟ ਪ੍ਰੈਸ ਕਰ ਲਾਂ ਮਨਪ੍ਰੀਤ ਦਾ ਸਿਰ।
ਅੱਛਾ ਤੁਸੀਂ ਜੋਤੀ ਦੀ ਇਹ ਸੁੱਖਣਾ ਸੁੱਖਣ ਦੇ ਹੁਣ ਜੋਤੀ ਵੀ ਪੈ ਜੇ।
ਹਾਏ ਨਹੀਂ, ਮੈਂ ਤਾਂ ਕਿਹਾ ਵੀ ਠੀਕ ਠਾਕ ਰਹਿ, ਮੈਂ ਮਨਪ੍ਰੀਤ ਦਾ ਪਤਾ ਲੈਣ ਜਾਣਾ ਸਵੇਰੇ ਤਾਇਆ ਜੀ ਦੇ ਨਾਲ।
ਅੱਛਾ ਤੁਸੀਂ ਜਾਣਾ ਸਵੇਰੇ?
ਮੈਂ ਕਿਹਾ ਸੂਟ ਪ੍ਰੈਸ ਕਰ ਲਈ ਹੁਣ ਜੇ ਨਾਲੇ।
ਉਹ ਛੱਡ ਪਰਾਂ, ਸੂਟ ਕੀ ਪ੍ਰੈਸ ਕਰਨੇ ਤੁਸੀਂ? ਜਿਹੜੇ ਸੂਟ ਨਵੇਂ ਸਵਾਏ ਆ, ਸੀ ਕੇ ਆਇਆ ਨਾ, ਉਹ ਸੂਟ ਪਾ ਕੇ ਜਾਓ ਸਵੇਰੇ ਤੁਸੀਂ।
ਲੈ
ਹਾਏ ਉਹ ਤੇ ਮਨਪ੍ਰੀਤ ਦੇ ਵਿਆਹ 'ਚ ਨਹੀਂ ਪਾਉਣੇ ਮੈਂ।
ਨੀ ਕਿਹੜੇ ਵਿਆਹ ਵੀ ਲੱਭਦੀ ਫਿਰਦੀ ਆ ਹੁਣ? ਸਮਝੋ ਤਾਂ ਮਨਪ੍ਰੀਤ ਦਾ ਵਿਆਹ ਹੀ ਆ ਸਵੇਰੇ।
ਹਾਂ
ਮੰਮੀ ਵੇਖ ਕਿਹੋ ਜਿਹੀਆਂ ਗੱਲਾਂ ਕਰਦੀ ਸ਼ਦਾਈਆਂ ਵਾਲੀਆਂ, ਤੇਰੇ ਦਿਮਾਗ ਤੇ
ਦੱਸ ਹੈ ਕਿਹੋ ਜਿਹੇ ਹਾਂ
ਨਹੀਂ ਵਿਆਹ ਹੀ ਆ ਭੈਣਾ ਸਵੇਰੇ ਉਹਦਾ, ਤੂੰ ਉਹ ਸੂਟ ਪਾ ਕੇ ਜਾ ਹੁਣ।
ਇਹ ਕਲਿਆਣੀਆਂ ਆਵਾਜ਼ਾਂ ਹੈ ਕੱਢਣ ਡਈਆਂ ਹੈ।
ਚੱਜ ਦੀ ਗੱਲ ਕਰ ਜੋਤੀ, ਉਹ ਠੀਕ ਨਹੀਂ ਹਸਪੀਟਲ ਹਸਪੀਟਲ ਦਾ ਵਿਆਹ ਕਰਨਾ
ਦੱਸ
ਉੱਥੇ ਪਈ ਆ ਦਸ ਦਿਨ ਵਿਆਹ ਵਿੱਚ ਹੀ ਨਾ, ਤੇ ਵਿਆਹ ਵਿੱਚ ਬਸ ਏਦਾਂ ਲੰਘ ਜਾਣਾ ਦਿਨ, ਸਮਝ ਵਿਆਹ ਹੀ ਆ ਉਹਦਾ ਹੁਣ ਸਵੇਰੇ।
ਤੇ ਠੀਕ ਹੋ ਗਈ ਤੇ ਫਿਰ ਵਿਆਹ ਹੀ ਕਰਨਾ।
ਹੁਣ ਕਿੱਥੇ ਠੀਕ ਠੂਕ ਹੋਣਾ ਵਾ, ਹੁਣ ਬਸ ਲੰਬੇ ਪੈਣੇ ਨੇ, ਲੰਮਾ ਚੌੜਾ ਕੰਮ ਪੈ ਗਿਆ ਵਾ।
ਤੇ ਜੋਤੀ ਇਹੋ ਜਿਹੀਆਂ ਨੀ ਗੱਲਾਂ ਕਰੀਦੀਆਂ ਹੁੰਦੀਆਂ ਹੈ ਪੁੱਤ।
ਤੁਸੀਂ ਮੰਮੀ ਮੈਂ ਏਦਾਂ ਦੀ ਗੱਲ ਨਹੀਂ ਕਰਦੀ, ਮੈਂ ਗੱਲਾਂ ਕਰਨ ਦੀ ਸੱਚੀਆਂ ਹੀ।
ਹਾਂ ਹਮ
ਜੋਤੀ ਦੀ ਨੂੰ ਚੁੱਭਦੀਆਂ ਨੇ ਗੱਲਾਂ ਸੱਚੀਆਂ।
ਮੰਮੀ ਸੱਟ ਉਹਦੇ ਲੱਗੀ, ਇਹਦੇ ਦਿਮਾਗ ਤੇ ਅਸਰ ਹੋ ਗਿਆ ਲੱਗਦਾ। ਮੈਂ ਸਵੇਰੇ ਪਤਾ ਲੈਣ ਜਾਣਾ ਤੇ ਕਿਹੋ ਜਿਹੀਆਂ ਗੱਲਾਂ ਕਰਦੀ ਵੀ ਵਿਆਹ ਹੋਣਾ, ਹੁਣ ਨਵਾਂ ਸੂਟ ਪਾ ਲਈ ਉਹ ਜੇ,
ਐਨੀ ਰੀਝ ਨਾਲ ਤੁਸੀਂ ਸੂਟ ਸਵਾਏ ਨੇ ਤੇ ਕੀ ਫਾਇਦਾ ਜਦੋਂ ਸਵਾ ਕੇ ਪਾਉਣੇ ਨਹੀਂ ਆ? ਸਿਰ ਪਾ ਕੇ ਜਾਓ ਨਾਲੇ ਨਵੇਂ ਸੂਟ।
ਤੇ ਫਿਰ ਵਿਆਹ 'ਚ ਕੀ ਪਾਉਣਾ, ਉਹ ਵਿਆਹ 'ਚ ਆਉਂਗੀ ਇਹਦੇ।
ਤੇ ਜਦੋਂ ਵਿਆਹ ਹੋਊਗਾ ਵੇਖੀ ਜਾਓ, ਹੁਣ ਨਾ ਬਣਨਗੇ ਤੁਹਾਡੇ ਕੋਲ ਸੂਟ, ਹੋਰ ਬਣਾ ਲਿਓ।
ਜੋਤੀ ਸ਼ੋਭ ਸ਼ੋਭ ਗੱਲਾਂ ਕਰਕੇ ਇਹੋ ਜਿਹੀਆਂ ਗੱਲਾਂ ਕਰਨ ਡਈ ਆ।
ਆਹੋ।
ਦਸਾਂ ਦਿਨਾਂ ਨੂੰ ਵਿਆਹ ਤੇਰਾ ਠੀਕ ਹੋ ਹੀ ਜਾਣਾ ਉਹਨੇ ਦਸਾਂ ਪੰਦਰਾਂ ਦਿਨਾਂ ਨੂੰ।
ਚੱਲ ਫਿਰ ਵੇਖ ਲਿਓ, ਜੇ ਠੀਕ ਹੋਊਗੀ ਨਾ ਤੁਸੀਂ ਵੇਖ ਲਿਓ ਵਿਆਹ ਰੱਜ ਕੇ, ਫਿਰ ਮੇਰੇ ਨਾਲ ਨਾ ਮੱਥਾ ਲਾ ਛੱਡਿਆ ਕਰੋ ਚੱਟੇ ਪੈਰੀ।
ਚੱਲ ਭੈਣ ਵਾਹਿਗੁਰੂ ਵਾਹਿਗੁਰੂ ਕਰੋ ਹੈ ਆ ਆਪਣੇ ਘਰ ਹੈ ਰਾਜੀ ਬਾਜੀ ਆਪਣੇ ਘਰ ਆਵੇ।
ਹਾਂ ਵਿਆਹ ਵਿਆਹ ਲਾਈ ਇਹਨਾਂ ਨੇ।
ਤਾਂ ਇਹਨੂੰ ਤਾਂ ਅੱਗੇ ਟੈਨਸ਼ਨ ਪਈ, ਨਾਲੇ ਉਹ ਮੁੰਡੇ ਵਾਲੇ ਸਾਰੇ ਵਿਆਹ ਦੀ ਤਿਆਰੀ ਕਰਨ ਡੇ ਆ।
ਆ ਉਹਨਾਂ ਆ ਉਹਨਾਂ ਘਰ ਤੇ ਅੱਗੇ ਬਿਪਤਾ ਪਈ ਆ ਤੇ ਉਹਨਾਂ ਆਖਣਾ ਵੀ ਇਹਨਾਂ ਨੂੰ
ਬਹਿ ਜਾਓ ਤੁਸੀਂ ਵੀ, ਤੁਸੀਂ ਉਹਦੇ ਪਿੱਛੇ ਲਾ ਕੇ ਮੇਰੇ ਵੱਲ ਨੂੰ ਬਸ ਬਾਂਹ ਮਾਰੀ ਜਾਇਆ ਕਰੋ। ਜਿੱਦਾਂ ਤੁਹਾਨੂੰ ਬੋਲਦੀ ਤੁਸੀਂ ਉਹਦੇ ਪਿੱਛੇ ਪਿੱਛੇ ਬੋਲਦੇ ਜੀ। ਕੀ ਗੱਲ ਮੈਂ ਤੁਹਾਡੀ ਨੂੰਹ ਨਹੀਂ ਹੈਗੀ? ਉਹ ਜ਼ਿਆਦਾ ਨੂੰਹ ਆ ਤੁਹਾਡੀ?
ਉਹ ਤੇ ਉਹਦਾ ਵੀ ਤਰਸ ਮੈਨੂੰ ਆਉਂਦਾ ਹੈ ਨਾ ਵਿਚਾਰੀ ਦਾ, Manpreet ਦਾ ਮੈਨੂੰ ਆਉਂਦਾ ਹੀ ਤਰਸ।
ਕਿਹਦਾ ਤਰਸ ਆਉਂਦਾ? ਤੇ ਤਰਸ ਮੈਨੂੰ ਵੀ ਆਉਂਦਾ ਵਾ, ਮੇਰੀ ਵੀ ਨਨਾਣ ਆ ਉਹ।
ਹਾਂ
ਤੁਹਾਡੀ ਦੋਵਾਂ ਦੀ ਕੋਈ ਤੇ ਨੀ ਲੱਗਦੀ ਜ਼ਿਆਦਾ।
ਤੇਰੀ ਜੇ ਜੋਤੀ ਲੱਗਦੀ ਹੁੰਦੀ ਤੂੰ ਇਹੋ ਜਿਹੀ ਗੱਲ ਨਾ ਕਰਦੀ।
ਕੀ ਪਤਾ ਮੇਰੀ ਆਦਤ ਮੈਂ ਸਾਹਮਣੇ ਕਰ ਲੈਣੀ ਆ, ਤੁਸੀਂ ਪਿੱਠ ਪਿੱਛੇ ਕਰ ਲੈਂਦੇ ਹੋ, ਫਰਕ ਕੀ ਆ? ਤੁਸੀਂ ਬਥੇਰਾ ਕੁਝ ਕਰਦੇ ਹੋ, ਕੀ ਗੱਲ ਮੈਨੂੰ ਪਤਾ ਨਹੀਂ ਲੱਗਦਾ? ਤੁਸੀਂ ਉਹਨੂੰ ਕੱਢ ਕੇ ਖੁਸ਼ ਹੋ, ਮੈਂ ਚਾਹੁੰਦੀ ਕਿ ਨਾ ਇੱਥੇ ਜਾਵੇ, ਫਰਕ ਬਸ ਇਹੋ ਹੀ ਜੇ।
ਕੱਢ ਕੇ ਨਹੀਂ ਖੁਸ਼, ਉਹਨੇ ਆਪਣੇ ਘਰ ਜਾਣਾ ਨਹੀਂ ਆ। ਕਿੰਨੀ ਰੀਝ ਨਾਲ ਕੱਪੜੇ ਕੁਪੜੇ ਲੈਣ ਗਈ ਵਿਚਾਰੀ, ਤੇ ਉਹ ਇਹਨੂੰ ਇੰਨਾ ਕੀ ਪਤਾ ਐਕਸੀਡੈਂਟ ਹੋ ਜਾਣਾ ਹੋ ਜਾਣਾ ਉਹਦਾ।
ਉਹ ਤਾਂ ਉਹਦੀ ਮਾਂ ਜੋ ਨਹੀਂ।
ਉਹ ਰੱਬ ਹੀ ਕਰਦਾ ਜੋ ਕਰਦਾ ਵਾ। ਅਜੇ ਰੱਬ ਨਹੀਂ ਚਾਹੁੰਦਾ ਕਿ ਉਹਦਾ ਵਿਆਹ ਹੋਵੇ, ਤਾਂ ਹੀ ਰੱਬ ਨੇ ਬਹਾਨਾ ਲੱਭਿਆ ਵਾ, ਹੋਰ ਕੋਈ ਚੱਕਰ ਨਹੀਂ ਹੈਗਾ ਬਸ।
ਰੱਬ ਨੇ ਬਹਾਨਾ ਲੱਭਿਆ ਕਿ ਤੂੰ ਕਲਾ ਪਾਈ।
ਅੱਛਾ, ਮੇਰੀ ਕਲਾ ਨਾ ਹੋ ਗਿਆ ਸਾਰਾ ਕੁਝ। ਲੈ ਹੁਣ ਮੈਂ ਤੁਹਾਡੇ ਨਾਲ ਕਲਾ ਪਾਉਣੀ ਆ, ਤੁਹਾਨੂੰ ਕੀ ਹੋ ਜਾਂਦਾ ਰੋਜ਼ ਦਿਹਾੜੀ?
ਤੂੰ ਅਜੇ ਅਜੇ ਉੱਥੇ ਗਈ ਅਜੇ ਤੇ ਮੈਂ ਤਾਂ ਆਪ ਮੰਜੇ ਤੇ ਪਈ ਰਹਿਨੀ
ਤੁਸੀਂ ਤੇ ਚੰਗੇ ਭਲੇ ਰਹਿੰਦੇ।
ਚੱਲ ਚੁੱਪ ਕਰੋ, ਆਂਦੇ ਹੁੰਦੇ ਕਲਾ ਕਲੰਦਰ ਵਸੇ ਤੇ ਘੜਿਓਂ ਪਾਣੀ ਨਾ ਸੇ।
ਆ। ਮੰਮੀ, ਇਹਨੇ ਨੀ ਚੁੱਪ ਕਰਨਾ, ਇਹਨੇ ਇੱਕ ਦਾ ਇੱਕ ਦਾ ਜੀ ਰਹਿਣਾ ਜੇ।
ਚੱਲ ਕੰਮ
ਅੱਛਾ, ਤੇਰੀ ਬਾਕੀ ਆ, ਬਾਕੀ ਸਾਰੇ ਠੀਕ ਰਹਿਣ, ਮਹਾਰਾਜ ਕਰੇ ਬਸ।
ਚੱਲ ਕੰਮ ਕਰ ਜੋਤੀ, ਜਾ ਆਟਾ ਆਟਾ ਗੁੰਨ।
ਆਹੋ, ਜੇ ਮੇਰੀ ਕਲਾ ਨਾਲ ਕੁਝ ਹੋਣਾ ਹੋਵੇ ਮੰਮੀ ਤੇ ਖੁਦ ਸੋਚੋ, ਫਿਰ ਇਹਨੂੰ ਕਿਉਂ ਨਹੀਂ ਕੁਝ ਹੁੰਦਾ ਮੱਝ ਜੀ ਨੂੰ? ਆਹੋ, ਅੰਦਰੋਂ ਅੰਦਰ ਖਾਈ ਜਾਂਦੀ ਬਸ, ਸਾਨੂੰ ਰੋਟੀ ਦਿੰਦੀ ਹੈ ਝੁੰਗੇ ਚ, ਬਾਕੀ ਆਪ ਅੰਦਰੋਂ ਨਾਪੜ ਜਾਂਦੀ ਸਾਰਾ ਕੁਝ। ਇਹ ਚੰਗੀ ਭਲੀ ਆ। ਮੰਮੀ, ਕਲਾ ਕੁਲਾ ਦਾ ਕੋਈ ਗੱਲ ਨਹੀਂ ਹੈਗਾ, ਤੁਸੀਂ ਵੀ ਸਿਆਣੇ ਹੋ ਇਸ ਗੱਲ ਨਾਲ, ਰੱਬ ਜੋ ਕਰਦਾ ਚੰਗਾ ਹੀ ਕਰਦਾ ਵਾ।
ਹਮ। ਉਹ ਤੇ ਮੈਂ ਨੀ ਵੀ ਉਹਦੀ ਮਾਂ ਹੈ ਨੀ ਗੀ, ਤੇ ਮੈਂ ਵੀ ਉਹਦੀ ਮਾਂ ਬਰੋਬਰ ਹੀ ਆ ਚਾਚੀ।
ਤੇ ਤੁਸੀਂ ਮਾਂ ਹੀ ਜੇ ਚਾਚੀਆਂ ਮਾਵਾਂ ਹੀ ਹੁੰਦੀਆਂ ਵਾ, ਤੇ ਜੇ ਅਸੀਂ ਭਰਜਾਈਆਂ ਵਾ ਤੇ ਅਸੀਂ ਉਹਦੀ ਆਪਣੀ ਸਕੀਆਂ ਭਰਜਾਈਆਂ ਵਾ, ਕੀ ਪਤਾ ਕਿੰਨਾ ਕੁ ਕਰਦੀਆਂ ਉਹਦੇ ਨਾਲ, ਕਿੰਨਾ ਕੁ ਸੋਚਦੀਆਂ ਚੰਗਾ।
ਉਹ ਮੈਂ ਨੀ ਮਾਂ ਹੀ ਹੁੰਦੀਆਂ ਵਾ ਜੇ ਐ-
ਇਹਨੂੰ ਚੁੱਭਦੀਆਂ ਗੱਲਾਂ, ਇਹ ਵੀ ਵਿੱਚ ਵਿੱਚ ਉਹਦੀ ਦੁਸ਼ਮਣੀ ਹੈ। ਇਹ ਚਾਹੁੰਦੀ ਕਿ ਜਾਵੇ ਉੱਥੋਂ ਤੇ ਮੈਂ ਉਧਰ ਵੜੀ ਰਿਹਾ ਕਰਾਂ, ਰੋਟੀ ਬਹਾਨੇ ਬਣਾਉਣ ਦੇ ਬਹਾਨੇ, ਤੇ ਇੱਥੋਂ ਜਿਹੜੇ ਕੰਮ ਮਿਲ- ਮਿਲਦਾ ਵਾ ਮੈਂ ਇੱਥੇ ਨਾ ਕੰਮ ਕਰਾਂ।
ਹਮ।
ਤੁਸੀਂ ਕਿਉਂ ਨੀ ਗੱਲ ਨੂੰ ਸਮਝਦੇ? ਤੁਸੀਂ ਇਹਦੇ ਪਿੱਛੇ ਕਿਉਂ ਲੱਗਦੇ ਜੇ?
ਮੈਨੂੰ ਤੇ ਮਨਪ੍ਰੀਤ ਤੇ ਤਰਸ ਆਉਂਦਾ ਵਾ।
ਤਰਸ ਮੈਨੂੰ ਵੀ ਆਉਂਦਾ ਵਾ, ਮੈਂ ਇਹੋ ਚਾਹੁੰਦੀ ਕਿ ਸਾਹਿਬ ਦਾ ਰਿਸ਼ਤਾ ਪਹਿਲਾਂ ਹੋ ਜੇ, ਮਨਪ੍ਰੀਤ ਦਾ ਜੇ ਨਾ ਰਿਸ਼ਤਾ ਹੋਵੇ।
ਮੈਂ ਨੀ ਚੱਲੇ ਕੁੜੀ ਤੇ ਆਪਣੇ ਘਰ ਚਲ ਜਾ, ਉਹਦਾ ਤੇ ਹੋ ਹੀ ਜਾਣਾ ਸਾਹਬ ਦਾ ਤੇ ਮਗਰ ਹੋ ਹੀ ਜਾਣਾ ਵਾ।
ਕਿੱਥੋਂ ਹੁੰਦੇ ਮੰਮੀ ਮੁੰਡਿਆਂ ਰਿਸ਼ਤੇ?
ਹਮ।
ਕੁੜੀਆਂ ਨੂੰ ਰਿਸ਼ਤੇ ਵਾਧੂ ਨੇ, ਮੁੰਡਿਆਂ ਨੂੰ ਰਿਸ਼ਤੇ ਨਹੀਂ ਜੇ ਹੁੰਦੇ ਅਜੇ।
ਹਮ।
ਮੁੰਡੇ ਜਦੋਂ ਰਹਿ ਜਾਂਦੇ ਆ ਨਾ, ਫਿਰ ਕਿੱਥੋਂ ਵਿਆਹ ਹੁੰਦੇ ਨੇ ਮੁੰਡਿਆਂ ਦੇ? ਉਮਰ ਲੰਘ ਜਾਂਦੀ ਹੈ, ਫਿਰ ਕੌਣ ਪੁੱਛਦਾ ਮੁੰਡਿਆਂ ਨੂੰ? ਕੁੜੀ ਤਾਂ ਹੋਰ ਚਾਰ ਸਾਲ ਹਟ ਕੇ ਵਿਆਹੀ ਜਾਊਗੀ, ਹੋਰ ਪੰਜ ਸਾਲ ਹਟ ਕੇ ਵਿਆਹੀ ਜਾਊਗੀ, ਤੇ ਮੁੰਡਾ ਕਿੱਥੋਂ ਵਿਆਹਿਆ ਜਾਣਾ? ਤੁਸੀਂ ਵੀ ਉਹ ਗੱਲਾਂ ਕਰਦੇ ਜਿੱਦਾਂ ਜੋਤੀ ਤੁਹਾਨੂੰ ਕਹਿੰਦੀ। ਬਸ ਸੋਚੋ ਦਿਮਾਗ ਤੋਂ, ਇਹੋ ਹੀ ਗੱਲਾਂ ਸੋਚਣ ਵਾਲੀਆਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ। ਉਹਨੂੰ ਸਮਝਾਇਓ ਸਵੇਰੇ ਕਿ ਸੂਟ ਜਿਹੜਾ ਨਵਾਂ ਸਵਾਇਆ ਨਾ ਉਹ ਪਾ ਕੇ ਜਾਵੇ, ਲੈ ਆਵੇ ਨਾਲੇ ਪਤਾ।
ਚੱਲ ਫਿਰ, ਚੱਲ ਫਿਰ ਕਰ ਕੰਮ।
ਇਹਨੇ ਹੁਣ ਪਤਾ ਹੀ ਲੈਣਾ ਹੀ ਕਹਾਂਗਾ, ਹੋਰ ਇਹਨੇ ਹੀ ਕਰਨਾ, ਬਥੇਰਾ ਕੁਝ ਕਰਦੀ ਆ ਇਹ।
ਕੰਮ ਆਟਾ ਆਟਾ ਗੁੱਧਾ ਕਿ ਨਹੀਂ?
ਕਿੱਥੇ ਚਲ ਗਈ ਆਏ? ਕਿਤੇ ਅੰਦਰ ਬਾਹਰ ਨਹੀਂ ਮੈਨੂੰ ਦਿਖਣ ਡਈ। ਇੱਧਰ ਆ ਨੀ।
अरे क्या हुआ मालकिन, आती है, हाथ तो धोने दो।
ਹੱਥ ਤੈਨੂੰ ਮੈਂ ਚੰਗੇ ਧਵਾਉਣੀ, ਇੱਧਰ ਆ।